ਫ਼ਤਹਿਗੜ੍ਹ ਸਾਹਿਬ ਜਾਣ ਦੀ ਤਿਆਰੀ ਆ, ਬੈਠੇ ਆ। ਹਨੇਰਾ ਹੀ ਆ ਅਜੇ ਤਾਂ।
ਵਿਗਿਆਨੀ
ਆਪਾਂ ਟਾਈਮ ਨਾਲ ਹੀ ਕਹਿੰਦੇ ਸੀ ਜਾਣਾ, ਟਾਈਮ ਨਾਲ ਹੀ ਜਾ ਹੋ ਗਿਆ।
ਵਾਹਿਗੁਰੂ ਜੀ ਕਾ ਵਾਹਿਗੁਰੂ ਜੀ ਕੀ ਫਤਿਹ।
ਖਾਲਸਾ। ਨੂਰ ਤਾਂ ਮਨਰੂਪ ਘਰੇ ਹੀ ਸੁੱਤੇ ਆ।
ਢੱਕ ਲਾ, ਕਵਰ ਕਰ ਲੈ, ਮੈਂ ਕੰਬਲ ਰੱਖਣ ਲੱਗੀ ਛੋਟਾ ਜਿਹਾ ਕਿਤੇ।
ਹਵਾ ਪਾਣੀ ਚੈੱਕ ਹੋ ਰਿਹਾ ਗੱਡੀ ਦਾ, ਪੰਪ ਸੋਹਣਾ ਬਣਾਇਆ। ਰਸ਼ ਤਾਂ ਬਾਹਲਾ। ਪਹੁੰਚ ਗਏ ਆ। ਸਾਰੇ ਪਾਸੇ। ਸੰਗਤ ਬਾਹਵਾ। ਸੰਗਤ ਬਹੁਤ ਆ।
ਫਿਰਿਓ ਘਰ ਜੋਗ ਜਤੀ ਕੇ। ਦੇਖ ਫਿਰਿਓ।
ਤੁਧ ਆਗੈ ਬਿਨਵਤਾ। ਸ਼ਲੋਕ। ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹਤ।
ਤਾਂ ਹੁਣ ਠੰਡਾ ਬੁਰਜ ਨੂੰ ਆਏ ਆ। ਸੰਗਤ ਬਹੁਤ ਆ। ਸਾਰੇ ਪਾਸੇ ਵਧੀਆ।
ਰੋਣੀ ਦਾ
ਮੈਂ ਤਾਂ ਆਪ ਲੱਗਦਾ ਥੱਕ ਗਈ। ਨਹੀਂ, ਮੈਂ ਤਾਂ ਆਪ ਬਹੁਤ ਤਾਕਤਵਰ ਆ ਵੀ ਇੰਨੇ ਰਸ਼ 'ਚ ਵੀ ਰੋਇਆ ਨਹੀਂ।
ਗੱਲ ਕਰਕੇ ਆਈਆਂ ਹੈ। ਸੋ ਸਾਰੀਆਂ ਸੰਗਤਾਂ ਦੇ ਚਰਨਾਂ ਦੇ ਉੱਤੇ ਸ਼ੀਸ਼ ਝੁਕਦਾ ਹੈ, ਜਿਨ੍ਹਾਂ ਨੇ ਕੌਮ ਦੇ ਹਾਜ਼ਰੀਆਂ ਭਰਨ ਦਾ ਮਨ ਬਣਾਇਆ ਹੈ, ਉਪਰਾਲਾ ਕੀਤਾ ਹੈ।
ਉਹ ਉਧਰ ਹੋਣੇ ਆ।
ਸੋ ਸਾਰੀਆਂ ਸੰਗਤਾਂ ਦਾ ਧੰਨਵਾਦ ਹੈ।
ਸੰਗਤਾਂ ਦਾ ਬਹੁਤ ਰਸ਼ ਆ।
ਸਾਹਿਬ ਸ੍ਰੀ ਗੁਰੂ ਕਲਗੀਧਰ ਪਾਤਸ਼ਾਹ ਮਹਾਰਾਜ, ਜਿਨ੍ਹਾਂ ਨੇ ਇਸ ਧਰਤੀ ਦੇ ਉੱਤੇ ਆ ਕੇ ਆਪਣੇ ਸਵਾਲ ਜਵਾਬ ਹੋ ਰਹੇ ਨੇ, ਉਹ ਸਮੇਂ ਦੀ
ਰਸ਼ ਹੋਰ ਵੱਧ ਗਿਆ।
ਦੇ ਨਾਲ ਸਾਨੂੰ ਚੱਲਦੇ ਹੀ ਜਾਓ।
ਇਹ ਮੇਨ ਗੁਰਦੁਆਰਾ ਸਾਹਿਬ ਆ। ਸਾਰੇ ਪਾਸੇ ਸੰਗਤਾਂ।
ਗੁਰਦੁਆਰੇ ਦਾ ਨਾਮ ਕੀ?
ਜਾ ਕੇ ਪਤਾ ਲੱਗੂ। ਮਹਿਤਾਬ, ਸੰਤਰੇ ਤੂੰ ਛਿੱਲ ਕੇ ਹਟੀ ਸਾਰੇ? ਕਾਕਾ ਗੁੱਸੇ ਆ, ਪਤਾ ਨਹੀਂ ਕਾਹਤੋਂ।
ਮੰਮੀ ਨਾਲ ਗੁੱਸੇ ਬਹੁਤ ਹੁੰਦੀ।
ਇਹ ਕਹਿੰਦਾ ਹੁਣ ਮੈਂ ਕੁੱਛੜ ਨਹੀਂ ਚੜਨਾ।
ਗੁੱਸੇ ਸੀ, ਮੈਂ ਨਹੀਂ ਬੋਲਣਾ, ਇੱਧਰ ਵੀ ਲੜਦੀ ਆ।
ਇਹ ਨਹੀਂ ਏਦਾਂ ਦੀਆਂ ਚੀਜ਼ਾਂ ਪੀਂਦਾ।
ਟੇਸਟ ਕਰ ਲਈ ਜੇ ਸਵਾਦ ਲੱਗੇ।
ਗੁਰ ਪਾਰ ਬ੍ਰਹਮ
ਮੋਤੀ ਰਾਮ ਮਹਿਰਾ ਜੀ ਦਾ ਗੁਰਦੁਆਰਾ ਸਾਹਿਬ।
ਪਾਰ ਬ੍ਰਹਮ ਨਿਕਟ ਕਰ ਜਾਨ, ਜਪ ਜਪ ਜੀਵਾ ਗੁਰ ਨਾਮ।
ਜਪ ਜਪ ਜੀਵਾ ਸਤਿਗੁਰ।
ਹੁਣ ਉਹ ਉੱਥੇ ਚੌਂਕ 'ਚ ਚੱਲਦੇ, ਮੋਰਿੰਡਾ ਭਰਦੇ ਉੱਥੇ।
ਹੁਣ ਇਹਨਾਂ ਨੇ ਇੱਦਾਂ ਰੱਖੀ ਆ ਵੀ ਇਹਨੂੰ ਜਿਹੜਾ ਪੁਰਾਣੇ ਇਤਿਹਾਸ ਨੂੰ ਦੇਖ ਸਕਣ। ਆਉਂਗਾ।
ਏਦਾਂ ਖੜੇ ਹੋਈਏ ਵੀ ਸਾਰਾ ਗੁਰਦੁਆਰਾ ਵੀ ਵਿੱਚ ਆਵੇ ਕਿਤੇ, ਪਤਾ ਲੱਗੇ ਗੁਰਦੁਆਰੇ ਦਾ। ਪਹਿਲਾਂ ਪੂਰੀ ਪੂਰੀ ਖਿੱਚ ਹੋਈ ਹੋਣੀ। ਚਲ ਆ ਜਾਓ, ਪਹਿਲਾਂ ਮੱਥਾ ਟੇਕ। ਗੁਰ ਲਾਉਣ ਵਾਲਾ ਉੱਥੋਂ ਮੰਗਾਉਣਾ ਚੰਦੇ ਤੋਂ।
ਬਾਜ਼ਾਰ ਸਜੇ ਪਏ ਆ।
ਟਾਈਮ ਖਰਾਬ ਕਰਨਗੇ।
ਇਸ ਗੁਰਦੁਆਰਾ ਸਾਹਿਬ ਤੋਂ ਅੱਗੇ ਉੱਧਰ।
ਦਿੱਲੀ ਨੂੰ।
ਨਾਲ ਜਾਓ ਫਿਰ।
ਠੀਕ ਹੈ ਪੁੱਤ।
ਗੁਰਦੁਆਰਾ ਮਾਛੀਵਾੜਾ ਸਾਹਿਬ ਹੁਣ ਇੱਥੇ ਪਹੁੰਚੇ ਆ।
ਸਾਨੂੰ ਇਸ ਸੰਸਾਰ ਤੇ ਆਉਣਾ ਪਿਆ ਤੇ ਕਹਿੰਦੇ ਨੇ ਕਿ ਸਾਨੂੰ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੂੰ ਪੂਰਬਲੇ ਜਨਮ ਦੇ ਕੰਮ ਸੌਂਪੇ ਤੇ ਸਭ ਤੋਂ ਪਹਿਲਾਂ ਤੇ ਇਹ ਕੰਮ ਸੌਂਪਿਆ ਕਿ ਜਿਹੜੇ ਇਸ ਸੰਸਾਰ ਤੇ ਦੁਨੀਆ ਦੇ ਲੋਕ, ਸੰਸਾਰ ਦੇ ਲੋਕ ਕੁਰਾਹੇ ਪੈ ਰਹੇ ਨੇ। ਦੇਖੋ, ਕੁਰਾਹੇ ਪੈਣਾ ਕੀ ਹੈ, ਧਿਆਨ। ਬਾਕੀ ਜੋ ਵੀ ਆਪਾਂ ਕਰਦੇ ਆ, ਇਹ ਕੁਰਾਹੇ ਪੈਣ ਵਾਲੀ ਉਹ ਗੱਲ ਹੈ। ਇਹ ਆਪਣੀ ਜਿਹੜੀ ਦੀਵਾਰ ਸੀ, ਧੰਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਸੋਚਦੇ ਸਨ ਕਿਤੇ ਮੇਰਾ ਖਾਲਸਾ ਮੇਰੀ ਪੂਜਾ ਕਰਨ ਦੇ ਵਿੱਚ ਨਾ ਰੁੱਝ ਜਾਵੇ, ਕਿਤੇ ਮੈਨੂੰ ਰੱਬ ਬਣਾ ਕੇ ਨਾ ਪੂਜੀ ਜਾਵੇ, ਮੇਰੀ ਨਾ ਕਿਤੇ ਪੂਜਾ ਕਰਦੇ ਰਹਿਣ।
ਜੰਡ ਦਾ ਉਹ ਦਰਖਤ।
ਇਸ ਕਰਕੇ ਧੰਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੀ ਮਾਇਆ ਹੈ। ਧਿਆਨ ਦੇਣਾ ਥੋੜਾ।
ਉੱਥੇ ਚੱਲੇ ਆ। ਜੰਡ ਦਾ ਦਰਖਤ। ਅਸੀਂ ਕਾਲਜ ਟਾਈਮ ਆਏ ਸੀ ਇੱਥੇ, ਉਦੋਂ ਦਾ ਮੈਨੂੰ ਯਾਦ ਆ। ਇੱਥੇ ਆ ਖੂਹ ਆ ਨਾ।
ਉਦੋਂ ਆ ਜੰਗਲ ਸੀ ਨਾ।
ਹਾਂ।
ਹੈਲੋ। ਵਧੀਆ ਜੀ, ਵਧੀਆ।
ਬੰਦੇ ਤਿਆਰ ਖੜੇ ਆ ਕਿਦਾਂ ਟੈਟ ਫੈਟ। ਮਹਿਤਾਬ, ਉਹ ਨਹੀਂ ਦੇਖਦੇ ਰਹੇ।
ਗੰਨੇ ਰੋੜੇ ਪਹਿਲਾਂ ਜਾ ਕੇ ਉਧਰਲੇ ਪਾਸੇ ਸਾਰਾ ਹੀ ਆ ਬਰਾਬਰ ਵਗਦਾ ਸੀ।
ਪਾਣੀ ਬਸ ਹੁਣ ਇੰਨਾ ਕੀ ਰਹਿ ਦੀਦਾ ਇੱਧਰ ਦਾ।
ਆਹ ਬਣ ਗਿਆ ਰੋਡ, ਅੱਗੇ ਨਹੀਂ ਬਣਿਆ।
ਦੱਸ ਕਿੰਨਾ ਪਾਣੀ
ਅੱਗੇ ਸੀਗੇ ਵਿੱਚ ਇਹਦੇ ਲਾਇਆ ਹੁੰਦਾ।
ਇੱਧਰ ਤਾਂ ਬਿਲਕੁਲ ਹੀ ਸੁੱਕਾ ਹੀ ਰਹਿ ਗਿਆ।
ਦਰਿਆ ਦਾ ਏਰੀਆ ਤਾਂ ਬਹੁਤ ਆ, ਪਰ ਪਾਣੀ ਨਹੀਂ।
ਜਦੋਂ ਸਵੇਰੇ ਆਏ ਸੀ ਉਦੋਂ ਸੂਰਜ ਚੜਨ ਲੱਗਾ ਸੀਗਾ, ਤਾਂ ਹੁਣ ਐਨ ਡੁੱਬਣ ਦੀਆਂ ਤਿਆਰੀਆਂ 'ਚ ਹੋਣ ਲੱਗਾ। ਮਹਿਤਾਬ ਜੀ, ਮਹਿਤਾਬ ਜੀ ਦਾ ਖਲਾਰਾ ਪੈ ਗਿਆ। ਮਹਿਤਾਬ ਜੀ ਥੱਕ ਗਏ? ਹੁਣ ਕਾਕੇ ਦੀ ਬੈਟਰੀ ਚਾਰਜ ਕਰਨੀ ਪੈਣੀ ਇੱਕ ਵਾਰੀ।
ਮੇਰੇ ਵਾਲਾ ਫੋਨ ਦੇਖ ਲਓ।
ਪਾਪਾ ਦੇ ਵੀ ਨਾਲ ਹੀ ਕੁੱਟ ਪੈਣੀ ਚਾਹੀਦੀ ਆ। ਆਪਣੇ ਘਰ ਵਾਲੀਆਂ ਡਰੈਸਾਂ 'ਚ ਆ ਜਾਓ, ਜਾ ਕੇ ਕੰਮ ਵੀ ਕਰਨਾ।
ਰੋਕੀ ਲਓ।
ਗੰਨੇ ਦਾ ਸੀਜ਼ਨ ਆ।
ਉਧਰ ਦੀ ਹੀ ਅੱਗਾ ਹੁਣ।
ਲੱਗ ਗਈ ਸੀ।